ਸੱਪ, ਕਿਸਾਨ ਤੇ ਬਗਲਾ। ਸ਼ਿਕਾਰੀਆਂ ਦੀ ਪਕੜ ਤੋਂ ਬਚਦਾ ਹੋਇਆ ਇੱਕ ਸੱਪ ਕਿਸੇ ਕਿਸਾਨ ਕੋਲ ਪੁੱਜਾ ਤੇ ਆਪਣੀ ਜਾਨ ਬਚਾਉਣ ਦੀ ਬੇਨਤੀ ਕੀਤੀ। ਸੱਪ ਨੂੰ ਸ਼ਿਕਾਰੀਆਂ ਦੀ ਨਜ਼ਰ ਤੋਂ ਓਹਲੇ ਰੱਖਣ ਲਈ ਕਿਸਾਨ ਪੈਰਾਂ ਭਾਰ ਬੈਠਾ ਤੇ ਸੱਪ ਨੂੰ ਰੀਂਗ ਕੇ ਆਪਣੇ ਪੇਟ ਵਿੱਚ ਚਲੇ ਜਾਣ ਦੀ ਆਗਿਆ ਦੇ ਦਿੱਤੀ। ਪਰ ਜਦੋਂ ਖ਼ਤਰਾ ਟਲ ਜਾਣ ਮਗਰੋਂ ਕਿਸਾਨ ਨੇ ਸੱਪ ਨੂੰ ਬਾਹਰ ਆ ਜਾਣ ਬਾਰੇ ਆਖਿਆ ਤਾਂ ਉਹਨੇ ਇਨਕਾਰ ਕਰ ਦਿੱਤਾ। ਕਿਸਾਨ ਦਾ ਪੇਟ ਅੰਦਰੋਂ ਨਿੱਘਾ ਅਤੇ ਸੁਰੱਖਿਅਤ ਸੀ। ਘਰ ਵੱਲ ਮੁੜਦੇ ਕਿਸਾਨ ਨੂੰ ਰਸਤੇ ਵਿੱਚ ਇੱਕ ਬਗਲਾ ਨਜ਼ਰ ਆਇਆ ਅਤੇ ਉਹਨੇ ਬਗਲੇ ਦੇ ਨੇੜੇ ਜਾ ਕੇ ਫੁਸਫੁਸਾਉਂਦਿਆਂ ਉਸ ਨੂੰ ਸਾਰੀ ਘਟਨਾ ਆਖ ਸੁਣਾਈ। ਬਗਲੇ ਨੇ ਉਸ ਨੂੰ ਆਖਿਆ ਕਿ ਸੱਪ ਨੂੰ ਢਿੱਡ ਵਿੱਚੋਂ ਬਾਹਰ ਕੱਢਣ ਲਈ ਕੱਢਣ ਲਈ ਬੈਠਕਾਂ ਕੱਢੋ। ਜਦੋਂ ਸੱਪ ਨੇ ਆਪਣਾ ਸਿਰ ਬਾਹਰ ਨੂੰ ਕੱਢਿਆ ਤਾਂ ਬਗਲੇ ਨੇ ਉਹਨੂੰ ਫੜ ਕੇ ਬਾਹਰ ਖਿੱਚ ਕੇ ਮਾਰ ਦਿੱਤਾ। ਕਿਸਾਨ ਨੂੰ ਇਹ ਚਿੰਤਾ ਸੀ ਕਿ ਸੱਪ ਦਾ ਜ਼ਹਿਰ ਅਜੇ ਵੀ ਉਸ ਦੇ ਅੰਦਰ ਮੌਜੂਦ ਹੋ ਸਕਦਾ ਹੈ ਅਤੇ ਬਗਲੇ ਨੇ ਉਸ ਨੂੰ ਦੱਸਿਆ ਕਿ ਸੱਪ ਦੇ ਜ਼ਹਿਰ ਤੋਂ ਬਚਾਅ ਲਈ ਉਸ ਨੂੰ ਅੱਠ ਸਫ਼ੇਦ ਪੰਛੀ ਪਕਾ ਕੇ ਖਾਣੇ ਪੈਣਗੇ। ਕਿਸਾਨ ਨੇ ਆਖਿਆ ਕਿ ਤੂੰ ਵੀ ਤਾਂ ਸਫ਼ੇਦ ਪੰਛੀ ਹੈਂ, ਚੱਲ ਸ਼ੁਰੂਆਤ ਤੇਰੇ ਤੋਂ ਹੀ ਕਰਦੇ ਹਾਂ। ਉਸ ਨੇ ਬਗਲੇ ਨੂੰ ਦਬੋਚਿਆ, ਝੋਲੇ ਵਿੱਚ ਪਾਇਆ ਅਤੇ ਲੈ ਕੇ ਘਰ ਆ ਗਿਆ ਅਤੇ ਝੋਲੇ ਨੂੰ ਕਿੱਲੀ 'ਤੇ ਟੰਗਦੇ ਨੇ ਆਪਣੀ ਬੀਵੀ ਨੂੰ ਸਾਰੀ ਘਟਨਾ ਸੁਣਾ ਦਿੱਤੀ। ਉਹਦੀ ਬੀਵੀ ਨੇ ਆਖਿਆ, "ਮੈਂ ਤੁਹਾਡੇ 'ਤੇ ਹੈਰਾਨ ਆਂ ਕਿ ਜਿਹੜੇ ਪੰਛੀ ਨੇ ਤੁਹਾਡੇ 'ਤੇ ਰਹਿਮ ਕੀਤਾ, ਢਿੱਡ ਵਿੱਚੋਂ ਸੱਪ ਨੂੰ ਬਾਹਰ ਕੱਢ ਕੇ ਤੁਹਾਡੀ ਜਾਨ ਬਚਾਈ, ਤੁਸੀਂ ਉਸੇ ਪੰਛੀ ਨੂੰ ਫੜ ਲਿਆਏ ਹੋ ਅਤੇ ਉਸ ਨੂੰ ਮਾਰ ਕੇ ਖਾ ਜਾਣ ਦੀ ਗੱਲਾਂ ਕਰ ਰਹੇ ਹੋ।" ਇਹ ਆਖ ਕੇ ਉਹ ਤੁਰੰਤ ਉੱਠੀ ਤੇ ਬਗਲੇ ਨੂੰ ਉਡਾ ਦਿੱਤਾ, ਪਰ ਬਗਲਾ ਉੱਡਦਾ-ਉੱਡਦਾ ਉਸੇ ਦੀਆਂ ਅੱਖਾਂ ਨੋਚ ਕੇ ਲੈ ਗਿਆ। ਸਿੱਖਿਆ: ਜਦੋਂ ਵੀ ਪਾਣੀ ਨੂੰ ਉਚਾਨ ਵੱਲ ਚੜ੍ਹਦਾ ਵੇਖੋ ਤਾਂ ਸਮਝ ਲਵੋ ਕਿ ਜ਼ਰੂਰ ਕੋਈ ਕਿਸੇ ਦੀ ਨੇਕੀ ਦਾ ਬਦਲਾ ਚੁਕਾ ਰਿਹਾ ਹੈ।